ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਨਗਰ ਸੁੱਚੀ ਪਿੰਡ ਵਿੱਚ ਬਿਰਦੀ ਜਠੇਰਿਆਂ ਦੇ ਦਰਬਾਰ ਤੇ ਖੜ੍ਹੇ ਹਾਂ। ਇਸ ਦੇ ਵਿੱਚ ਅੱਜ ਅਸੀਂ ਮੇਲੇ ਦੇ ਸੰਬੰਧ ਵਿੱਚ 29 ਸਤੰਬਰ ਸ਼ਰਾਧਾਂ ਦੇ ਦੂਜੇ ਐਤਵਾਰ ਹਰ ਸਾਲ ਦੀ ਤਰ੍ਹਾਂ ਇਤਿਹਾਸਕ ਮੇਲਾ ਮਨਾਇਆ ਜਾਂਦਾ ਹੈ। ਸਭ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਮੇਲੇ ਵਿੱਚ ਪਹੁੰਚ ਕੇ ਬਾਬਾ ਜੀ ਦੇ, ਸਾਡੇ ਜਠੇਰਿਆਂ ਬੜਿਆਂ ਵਡੇਰਿਆਂ ਦੇ ਦਰਸ਼ਨ ਕਰਨ ਦੀ ਕਿਰਪਾਲਤਾ ਕਰਨ। ਜਿਵੇਂ ਤੁਸੀਂ ਜਾਣਦੇ ਹੋ, 27 ਤਰੀਕ ਦਿਨ ਸ਼ੁੱਕਰਵਾਰ ਸਵੇਰੇ 10 ਵਜੇ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਜਾਪ ਰੱਖੇ ਜਾਣਗੇ। ਉਸ ਤੋਂ ਉਪਰੰਤ ਨਿਸ਼ਾਨ ਸਾਹਿਬ ਦੀ ਰਸਮ 11 ਵਜੇ ਨਿਭਾਈ ਜਾਏਗੀ। ਉਸ ਤੋਂ ਬਾਅਦ ਬਾਬਾ ਗਦੀਲੇ ਸ਼ਾਹ ਦਰਬਾਰ ਤੇ ਚੱਦਰ ਦੀ ਰਸਮ ਲੈ ਕੇ ਜਾਂਦੇ ਹਾਂ ਉਹਨਾਂ ਬਜ਼ੁਰਗਾਂ ਨੂੰ ਯਾਦ ਕਰਕੇ। ਔਰ ਉਸ ਤੋਂ ਬਾਅਦ 29 ਤਰੀਕ ਸਵੇਰੇ 10:30 ਵਜੇ ਅੰਮ੍ਰਿਤ ਬਾਣੀ ਦੇ ਭੋਗ ਪਾਏ ਜਾਂਦੇ ਹਨ। 11 ਵਜੇ ਕੀਰਤਨ ਜਥੇ ਆਪਣਾ ਪ੍ਰੋਗਰਾਮ ਸੰਪੂਰਨ ਕਰਦੇ ਹੋਏ, ਉਸ ਤੋਂ ਬਾਅਦ ਮਹਾਂਪੁਰਸ਼ਾਂ ਦੇ ਪ੍ਰਵਚਨ 12 ਤੋਂ 1 ਵਜੇ ਤੱਕ, ਹਾਂਜੀ, ਕੀਤੇ ਜਾਂਦੇ ਹਨ। ਉਸ ਤੋਂ ਬਾਅਦ 1 ਵਜੇ ਲੰਗਰ ਦੀ ਆਰੰਭ ਕੀਤਾ ਜਾਂਦਾ ਹੈ ਤੇ ਪ੍ਰੋਗਰਾਮ ਨੂੰ ਨਿਰਵਿਘਨ ਕਲਾਕਾਰਾਂ ਨਾਲ, ਨਾਮਵਰ ਕਲਾਕਾਰ ਸ਼ਾਮ 8 ਵਜੇ ਤੱਕ ਪ੍ਰੋਗਰਾਮ ਇੱਦਾਂ ਹੀ ਚੱਲਦੇ ਰਹਿੰਦੇ ਨੇ। ਸਭ ਸੰਗਤ ਨੂੰ ਬੇਨਤੀ ਹੈ ਵੀ ਆਪ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਔਰ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨਾਂ ਦਾ ਲਾਹਾ ਲੈਣ ਦੀ ਕਿਰਪਾਲਤਾ ਕਰੋ। ਔਰ ਮੇਲੇ ਵਿੱਚ ਸਾਡੇ ਬਿਰਦੀ ਪਰਿਵਾਰ ਦੇ ਜੋ ਮੁੱਖ ਮਹਿਮਾਨ ਆ, ਉਹ ਵੀ ਆ ਰਹੇ ਨੇ। ਸਭ ਸੰਗਤ ਨੂੰ ਬੇਨਤੀ ਹੈ ਵੀ ਸਭ ਬਾਬਾ ਜੀ ਦੇ ਦਰਬਾਰ ਤੇ ਸਭ ਮੁੱਖ ਮਹਿਮਾਨ ਹਨ, ਤੁਸੀਂ ਆਪ ਆਪਣੇ ਆਪ ਨੂੰ ਮੁੱਖ ਮਹਿਮਾਨ ਸਮਝ ਕੇ ਆਉਣਾ ਹੈ ਔਰ ਮੇਲੇ ਦੀ ਰੌਣਕ ਨੂੰ ਵਧਾਉਣਾ ਹੈ। ਜੈ ਗੁਰਦੇਵ, ਧੰਨ ਗੁਰਦੇਵ।